ਜੋ ਗੰਨੇ ਦਾ ਰਸ ਹੈ, ਇਹ ਸਾਨੂੰ ਐਨਰਜੀ ਦਿੰਦਾ ਜ਼ਿਆਦਾ। ਜਿਵੇਂ ਆਪਾਂ ਐਨਰਜੀ ਡਰਿੰਕ ਵਗੈਰਾ ਲੈਂਦੇ ਆ ਨਾ, ਜਿਵੇਂ ਉਹ ਤਾਂ ਇੱਕ ਬਣਾਵਟੀ ਹੋ ਗਏ, ਇਹ ਕੁਦਰਤ ਵੱਲੋਂ ਐਨਰਜੀ ਡਰਿੰਕ ਹੈ, ਜਿਹਨੂੰ ਆਪਾਂ ਪੀ ਕੇ ਆਪਣੇ ਆਪ ਨੂੰ ਇੱਕ ਸਿਹਤਮੰਦ ਮਹਿਸੂਸ ਕਰਦੇ ਹਾਂ। ਸੰਘਰਸ਼ ਵਾਸਤੇ ਸਾਨੂੰ ਸਿਹਤ ਬਣਾਉਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਸੰਘਰਸ਼ ਲੜਨ ਵਾਸਤੇ ਜੇ ਸਾਡੀ ਸਿਹਤ ਹੀ ਨਾ ਹੋਈ ਤਾਂ ਅਸੀਂ ਸੰਘਰਸ਼ ਕੀ ਲੜਾਂਗੇ? ਇਸ ਕਰਕੇ ਸਾਰੇ ਜਿਹੜੇ ਬੰਦੇ ਨੇ, ਸਾਡੇ ਸਤਨਾਮ ਸਿੰਘ ਜੀ ਪੰਨੂ ਸਾਹਿਬ ਬੈਠੇ ਨੇ, ਉਹਨਾਂ ਨੇ ਸਾਰੇ ਮਿੱਤਰਾਂ ਨੇ ਸਲਾਹ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਪੰਜਾਬ, ਉਹਨਾਂ ਨੇ ਇੱਕ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜੋ ਪੰਜਾਬ ਹੈ, ਉਹਨਾਂ ਵੱਲੋਂ ਇੱਕ ਸਲਾਹ ਕਰਕੇ ਇਹ langar ਜਿਹੜਾ ਹੈ ਉਹ ਰਸ ਦਾ ਇਸ ਕਰਕੇ ਲਗਾਇਆ ਗਿਆ।
ਇੱਥੇ ਸ਼ੰਭੂ ਮੋਰਚੇ ਦੇ ਉੱਤੇ ਅੱਜ ਮਹਾਪੰਚਾਇਤ ਦੇ ਕਰਕੇ ਤਮਾਮ ਕਿਸਾਨ ਆਗੂ ਇਕੱਤਰ ਹੋ ਰਿਹਾ। ਉੱਥੇ ਇੱਕ ਅਜਿਹੀ ਤਸਵੀਰ ਹੈ, ਦੇਖੋ ਮੇਰੇ ਪਿੱਛੇ ਗੰਨੇ ਦਾ ਰਸ ਜਾਂ ਫਿਰ ਕਈ ਜਗ੍ਹਾ ਦੇ ਇਸ ਨੂੰ ਰੋਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਹਾਲਾਂਕਿ ਸਰੀਰਕ ਤੌਰ ਦੇ ਉੱਪਰ ਮਜ਼ਬੂਤੀ ਦਾ ਜ਼ਿਕਰ ਕਰ ਲਈਏ ਜਾਂ ਫਿਰ ਦਿਮਾਗੀ ਤੌਰ ਦੇ ਉੱਪਰ ਮਜ਼ਬੂਤੀ, ਇਹ ਸਾਰੀਆਂ ਚੀਜ਼ਾਂ ਦੇ ਲਈ ਬੜੀ ਲਾਹੇਵੰਦ ਜਿਹੜੀ ਚੀਜ਼ ਹੈ। ਪਰ ਜਿਸ ਨੂੰ ਲੈ ਕੇ ਅੱਜ ਇਹ ਜਥੇਬੰਦੀ ਵੱਲੋਂ ਇਸ ਗੰਨੇ ਦੇ ਰਸ ਦਾ ਜਾਂ ਰੋਹ ਦਾ langar ਜਿਹੜਾ ਉਹ ਲਗਾਇਆ ਗਿਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ, ਜਿੱਥੇ ਤਾਜ਼ਾ ਇਹ ਗੰਨੇ ਦਾ ਰਸ ਕੱਢ ਕੇ ਸੰਗਤਾਂ ਦੇ ਦਿੱਤਾ ਜਾ ਰਿਹਾ ਸੰਗਤਾਂ ਨੂੰ langar ਦੇ ਰੂਪ ਦੇ ਵਿੱਚ, ਤਾਂ ਨਾਲ ਦੀ ਨਾਲ ਹਰੇਕ ਤਰ੍ਹਾਂ ਦਾ ਉਹ langar ਜਿਹੜਾ ਇਹ ਸ਼ੰਭੂ ਮੋਰਚੇ ਦੇ ਉੱਤੇ ਜਾਂ ਕਹਿ ਲਈਏ ਵੀ ਹਰਿਆਣੇ ਦੇ ਬਾਰਡਰ ਤੋਂ ਮਹਿਜ਼ ਕੁਝ ਹੀ ਮੀਟਰ ਦੂਰੀ ਦੇ ਉੱਤੇ ਇਹ ਸੇਵਾ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਤਾਂ ਤਮਾਮ ਕਿਸਾਨ ਜਿਹੜੇ ਨੇ ਜਿੱਥੇ ਹਰੇਕ ਤਰ੍ਹਾਂ ਦੇ langar ਲੈ ਕੇ ਇਸ ਮਹਾਂ ਪੰਚਾਇਤ ਦੇ ਵਿੱਚ ਪਹੁੰਚ ਰਹੇ ਨੇ, ਤਾਂ ਉੱਥੇ ਹੀ ਹੁਣ langar ਜਿਹੜਾ ਉਹ ਇੱਥੇ ਵਰਤਾਇਆ ਜਾ ਰਿਹਾ। ਤਾਂ ਗੱਲਬਾਤ ਕਰਾਂਗੇ। ਜਸਵੀਰ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਬੜਾ ਅਹਿਮ langar ਜਿਹੜਾ ਤੁਸੀਂ ਇੱਥੇ ਲਗਾਇਆ, ਗੰਨੇ ਦਾ ਰਸ ਜਾਂ ਕਈ ਜਗ੍ਹਾ ਤੇ ਰੋਹ ਵੀ ਕਹਿੰਦੇ ਆ, ਤਾਂ ਕੀ ਮਹੱਤਤਾ ਕੀ ਮੰਨਦੇ ਹੋ ਇਹਦੀ ਜਾਂ ਕਿਉਂ ਦਿਮਾਗ 'ਚ ਹੈ ਵੀ ਇਹੀ langar ਲਾਉਣਾ, ਕਿਉਂਕਿ ਪ੍ਰਸ਼ਾਦੇ ਹੈ, ਕੜਾਹ ਹੈ, ਚਾਹ ਹੈ, ਹੋਰ ਬੜੇ langar ਹੈ।
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵੀਰ ਜੀ, ਇੱਕ ਸਾਲ ਹੋ ਗਿਆ, 13 ਫਰਵਰੀ ਦੇ ਦਿਨ ਇੱਥੇ ਸ਼ੰਭੂ ਮੋਰਚਾ ਲੱਗਿਆ ਸੀ। ਅੱਜ ਪੂਰਾ ਇੱਕ ਸਾਲ ਹੋ ਗਿਆ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਡੱਲੇਵਾਲ ਸਾਹਿਬ ਕਿਵੇਂ ਮਰਨ ਵਰਤ ਤੇ ਬੈਠੇ ਨੇ, ਕਿਵੇਂ ਉਹਨਾਂ ਦੀ ਪੋਜੀਸ਼ਨ ਹੈ ਸਿਹਤ ਦੀ, ਤੇ ਸੰਘਰਸ਼ ਕਿਸਾਨ ਜੋ ਸੰਘਰਸ਼ ਕਰ ਰਹੇ ਨੇ ਬਹੁਤ ਹੀ ਦਿਲਚਸਪੀ ਨਾਲ ਆਪਣੇ ਆਪ ਨੂੰ ਸਮਰਪਿਤ ਹੋ ਕੇ ਹਰੇਕ ਕਿਸਾਨ ਜੋ ਹੈ ਉਹ ਇੱਥੇ ਸੰਘਰਸ਼ ਕਰ ਰਿਹਾ ਹੈ। ਤੁਸੀਂ ਦੇਖੋ, langar ਜੋ ਹੈ ਕਾਰ ਸੇਵਾ ਵਾਲਿਆਂ ਵੱਲੋਂ ਇਹ langar ਪ੍ਰਸ਼ਾਦੇ ਦਾ ਲਗਾਇਆ ਜਾ ਰਿਹਾ, ਚੌਲਾਂ ਦਾ ਲਗਾਇਆ ਜਾ ਰਿਹਾ, ਅਲੱਗ-ਅਲੱਗ ਪਿੰਡਾਂ ਤੋਂ ਵੀ ਲੋਕੀ ਆਪ ਪਕਾ ਕੇ ਜੋ langar ਇੱਥੇ ਲਗਾਤਾਰ ਲਗਾ ਰਹੇ ਨੇ। ਅਸੀਂ ਪਹਿਲਾਂ ਵੀ ਘੱਟੋ ਘੱਟ 4 ਵਾਰੀ ਇੱਥੇ ਰਸ ਦਾ langar ਲਾ ਚੁੱਕੇ ਹਾਂ ਤੇ ਹੁਣ ਜਿਹੜਾ ਇੱਕ ਸਾਲ ਪੂਰਾ ਹੋਣ ਤੇ ਅੱਜ ਇੱਕ ਇਸ ਕਰਕੇ ਰਸ ਦਾ langar ਲਾਇਆ, ਕਿਉਂਕਿ ਜਿਹੜੇ ਪਹਿਲਾਂ langar ਹੋਰ ਜਿਵੇਂ ਚਾਹ ਦਾ ਹੋ ਗਿਆ, ਪ੍ਰਸ਼ਾਦੇ ਦਾ ਹੋ ਗਿਆ, ਲੱਸੀ ਦਾ ਹੋ ਗਿਆ ਤੇ ਚੌਲਾਂ ਦਾ ਹੋ ਗਿਆ, ਕਈ ਤਰ੍ਹਾਂ ਦੇ ਪਦਾਰਥਾਂ ਦੇ langar ਜੋ ਲੱਗੇ ਨੇ, ਇਸ ਕਰਕੇ ਅਸੀਂ ਰਸ ਦਾ langar ਜਾਣ ਕੇ ਹੁਣ ਇਸ ਕਰਕੇ ਲਗਾਇਆ ਸੀ ਵੀ ਸੰਗਤ ਰਸ ਵੀ ਛਕੇ।
ਕਿੰਨਾ ਕੁ ਆਮ ਤੌਰ ਦੇ ਉੱਪਰ ਕਹਿੰਦੇ ਵੀ ਰੋਹ ਜਿਹੜੀ ਆ ਜਾਂ ਗੰਨੇ ਦਾ ਰਸ ਹੈ, ਬੜਾ ਸਰੀਰ ਦੇ ਲਈ ਵੀ ਬੜੀ ਲਾਹੇਵੰਦ ਹੈ, ਇਹਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਲਾਹੇਵੰਦ ਹੈ, ਕੀ ਫਾਇਦੇ ਨੇ ਜੇ ਦੇਖੀਏ ਤਾਂ?
ਜੋ ਗੰਨੇ ਦਾ ਰਸ ਹੈ, ਇਹ ਸਾਨੂੰ ਐਨਰਜੀ ਦਿੰਦਾ ਜ਼ਿਆਦਾ। ਜਿਵੇਂ ਆਪਾਂ ਐਨਰਜੀ ਡਰਿੰਕ ਵਗੈਰਾ ਲੈਂਦੇ ਆ ਨਾ, ਜਿਵੇਂ ਉਹ ਤਾਂ ਇੱਕ ਬਣਾਵਟੀ ਹੋ ਗਏ, ਇਹ ਕੁਦਰਤ ਵੱਲੋਂ ਐਨਰਜੀ ਡਰਿੰਕ ਹੈ ਜਿਹਨੂੰ ਆਪਾਂ ਪੀ ਕੇ ਆਪਣੇ ਆਪ ਨੂੰ ਇੱਕ ਸਿਹਤਮੰਦ ਮਹਿਸੂਸ ਕਰਦੇ ਹਾਂ। ਸੰਘਰਸ਼ ਵਾਸਤੇ ਸਾਨੂੰ ਸਿਹਤ ਬਣਾਉਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਸੰਘਰਸ਼ ਲੜਨ ਵਾਸਤੇ ਜੇ ਸਾਡੀ ਸਿਹਤ ਹੀ ਨਾ ਹੋਈ ਤਾਂ ਅਸੀਂ ਸੰਘਰਸ਼ ਕੀ ਲੜਾਂਗੇ? ਇਸ ਕਰਕੇ ਸਾਰੇ ਜਿਹੜੇ ਬੰਦੇ ਨੇ, ਸਾਡੇ ਸਤਨਾਮ ਸਿੰਘ ਜੀ ਪੰਨੂ ਸਾਹਿਬ ਬੈਠੇ ਨੇ, ਉਹਨਾਂ ਨੇ ਸਾਰੇ ਮਿੱਤਰਾਂ ਨੇ ਸਲਾਹ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਪੰਜਾਬ, ਉਹਨਾਂ ਨੇ ਇੱਕ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜੋ ਪੰਜਾਬ ਹੈ, ਉਹਨਾਂ ਵੱਲੋਂ ਇੱਕ ਸਲਾਹ ਕਰਕੇ ਇਹ langar ਜਿਹੜਾ ਹੈ ਉਹ ਰਸ ਦਾ ਇਸ ਕਰਕੇ ਲਗਾਇਆ ਗਿਆ ਕਿ ਸਾਨੂੰ ਐਨਰਜੀ ਮਿਲੇ, ਅਸੀਂ ਤਕੜੇ ਹੋ ਕੇ ਸੰਘਰਸ਼ ਨੂੰ ਹੋਰ ਵੀ ਜ਼ਿਆਦਾ ਤਰੀਕੇ ਨਾਲ ਲੜ ਸਕੀਏ।
ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦਾ ਮੱਦੇਨਜ਼ਰ ਹੁਣ ਜਿਵੇਂ ਹਰੇਕ ਤਰਫ ਦੇਖੋ, ਫਿਰ ਇੱਕ ਵਾਰ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਬੜੀ ਇਹ, ਕਿਉਂਕਿ ਜਿਹੜੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਕੁਦਰਤ ਵੱਲੋਂ ਜੋ ਦਾਤ ਬਖਸ਼ੀ ਹੋਈ ਹੈ, ਪਹਿਲਾਂ ਹੀ ਖੁੱਸਦੀਆਂ ਜਾਂਦੀਆਂ ਨੇ ਪੰਜਾਬ ਦੇ ਵਿਰਸੇ ਦੇ ਵਿੱਚੋਂ। ਤਾਂ ਲਗਭਗ 3 ਛਾਨਣੀਆਂ ਲਗਾ ਕੇ ਇਹ ਰੋਹ ਜਾਂ ਕਹਿ ਲਈਏ ਵੀ ਗੰਨੇ ਦਾ ਰਸ ਜਿਹੜਾ ਹੈ, ਤਾਜ਼ੇ ਗੰਨਿਆਂ ਦਾ ਰਸ ਇੱਥੇ ਕੱਢਿਆ ਜਾ ਰਿਹਾ ਹੈ। ਔਰ ਹਾਲਾਂਕਿ ਤਮਾਮ ਜਗ੍ਹਾ ਦੇ ਉੱਪਰ ਜਿੱਥੇ ਇਹਨਾਂ ਚੀਜ਼ਾਂ ਨੂੰ ਲੈ ਕੇ ਜਿੱਥੇ ਪਹਿਲਾਂ ਤੋਂ ਹੀ ਕਿਸਾਨ ਸੁਹਿਰਦ ਨੇ ਕਿ ਮਜ਼ਬੂਤੀ ਜਿਹੜੀ ਹੈ ਉਹ ਮਾਨਸਿਕ ਤੌਰ ਤੇ ਵੀ ਚਾਹੀਦੀ ਹੈ ਔਰ ਸਰੀਰਕ ਤੌਰ ਤੇ ਵੀ ਚਾਹੀਦੀ ਹੈ। ਤਾਂ ਹੁਣ ਹਰੇਕ ਤਰਫ ਇੱਥੇ ਸੰਗਤਾਂ ਜਿਹੜੀਆਂ ਨੇ ਆਪ ਮੁਹਾਰੇ ਹੋ ਕੇ ਅੱਜ ਜਿਹੜਾ ਸ਼ੰਭੂ ਮਹਾਪੰਚਾਇਤ ਦੇ ਵਿੱਚ ਤਾਂ ਇੱਕ ਪਾਸੇ ਪਹੁੰਚੀਆਂ ਨੇ, ਤਾਂ ਨਾਲ ਦੀ ਨਾਲ ਜੇਕਰ ਜ਼ਿਕਰ ਕਰ ਲਈਏ ਤਾਂ ਹੁਣ ਹਰੇਕ ਤਰਫ ਜਿਹੜੇ ਉਤਸ਼ਾਹਿਤ ਹੋ ਕੇ langar ਪ੍ਰਸ਼ਾਦੇ ਤਿਆਰ ਨੇ, ਤਾਂ ਦੂਸਰੀ ਤਰਫ ਇਹ ਗੰਨੇ ਦਾ ਰਸ ਜਾਂ ਰੋਹ ਦਾ langar ਜਿਹੜਾ ਉਹ ਵੀ ਸ਼ੰਭੂ ਮੋਰਚੇ ਦੇ ਉੱਪਰ ਚੱਲ ਰਿਹਾ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Shambhu barrier.